ਕੀ ਹੋਣਾ ਸੀ? ਵਿਅਸਤ ਹੋ ਗਿਆ। ਪਰ ਪਿਆਰਿਆ, ਜਿਸ ਪ੍ਰਮਾਤਮਾ ਨੇ ਤੈਨੂੰ ਜਨਮ ਦਿੱਤਾ ਹੈ, ਜਿਸ ਪ੍ਰਮਾਤਮਾ ਨੇ ਤੈਨੂੰ ਇਸ ਦੁਨੀਆ ਤੇ ਆਉਣ ਦਾ ਮੌਕਾ ਦਿੱਤਾ ਹੈ, ਕਦੇ ਉਹਦਾ ਸ਼ੁਕਰਾਨਾ ਕਰਕੇ ਵੇਖ ਲੈ। ਇਹ ਜੀਵਨ ਦੇ ਸਿਧਾਂਤ ਨੇ ਪਿਆਰਿਓ। ਇਹ ਫਿਰ ਦੁੱਖਾਂ ਦੀਆਂ ਘੜੀਆਂ ਨੇ, ਐਂ ਹੀ ਫਿਰ ਸਰੀਰ ਨੂੰ ਘੇਰੀ ਜਾਣਾ ਹੈ। ਅੰਤ ਕਾਲ ਸੰਗੀ ਨਾ ਕੋ, ਇਹ ਅਚਰਜ ਹੈ ਰੀਤ, ਐ ਸਮਝਤ ਸਿੱਖ ਦੈ ਹਾਰਿਓ ਨੀਤ। ਉਹ ਬਾਣੀ ਤਾਂ ਤੈਨੂੰ ਆਪ ਸਮਝਾ ਰਹੀ ਹੈ, ਖਾ ਹਜੇ ਵੀ ਤੇਰੇ ਕੋਲ ਸਮਾਂ ਹੈ, ਅੱਜ ਵੀ ਤੂੰ ਆਪਣੇ ਜੀਵਨ ਨੂੰ ਬਸ ਇਹੀ ਅਰਦਾਸ ਕਰੋ ਉਸ ਕਲਗੀਆਂ ਵਾਲੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ। ਜੇ ਮਨ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੂੰ ਧਿਆਉਣ ਲੱਗ ਗਏ ਨਾ, ਕੋਈ ਵੀ ਦੁੱਖ ਹੈ ਚਰਨਾਂ ਦੇ ਵਿੱਚ। ਇੱਕੋ ਹੀ ਅਰਦਾਸ ਕਰੋ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਦੇ ਅੱਗੇ ਕਿ ਸਾਨੂੰ ਆਪਣੇ ਚਰਨਾਂ ਦੇ ਵਿੱਚ ਲਾ ਲੈ। ਉਹ ਟੁੱਟੀ
ਟੁੱਟੀ ਗੰਢ ਲੈ ਕਲਗੀਆਂ ਵਾਲਿਆ, ਭੁੱਲਾਂ ਕਰੀ ਮਾਫ ਮੇਰੀਆਂ ਵਾਲਿਆ, ਕਲਗੀਆਂ ਵਾਲ।
ਟੁੱਟੀ ਗੰਢ ਲੈ ਕਲਗੀਆਂ ਵਾਲਿਆ, ਟੁੱਟੀ ਗੰਢ ਲੈ ਕਲਗੀਆਂ ਵਾਲਿਆ, ਭੁੱਲਾਂ ਕਰੀ ਮਾਫ ਮੇਰੀਆਂ। ਟੁੱਟੀ ਗੰਢ ਲੈ ਕਲਗੀਆਂ ਵਾਲਿਆ, ਉਹ ਭੁੱਲਾਂ ਕਰੀ ਮਾਫ ਮੇਰੀਆਂ।
ਗੰਢ ਲੈ ਕਰੀ ਮਾਫ। ਲੈ ਕਲਗੀਆਂ। ਗੰਢ ਲੈ ਕਲਗੀਆਂ ਵਾਲਿਆ।
ਟੁੱਟੀ ਗੰਢ ਲੈ ਕਲਗੀਆਂ ਵਾਲਿਆ, ਭੁੱਲਾਂ ਕਰੀ ਮਾਫ ਮੇਰੀਆਂ। ਟੁੱਟੀ ਗੰਢ ਲੈ ਕਲਗੀਆਂ ਵਾਲਿਆ, ਹੋ ਭੁੱਲਾਂ ਕਰੀ ਮਾਫ ਮੇਰੀਆਂ।
ਟੁੱਟੀ ਗੰਢ ਲੈ ਕਲਗੀਆਂ ਵਾਲਿਆ, ਭੁੱਲਾਂ ਕਰੀ ਟੁੱਟੀ
ਗੰਢ ਲੈ ਕਲਗੀਆਂ ਵਾਲਿਆ,
ਟੁੱਟੀ ਗੰਢ ਲੈ ਕਲਗੀਆਂ ਵਾਲਿਆ, ਭੁੱਲਾਂ ਕਰੀ।
ਟੁੱਟੀ ਗੰਢ ਲੈ ਕਲਗੀਆਂ ਵਾਲਿਆ, ਸਾਡੀਆਂ ਭੁੱਲਾਂ ਮਾਫ ਕਰਦੇ। ਪਤਾ ਨਹੀਂ ਜੀਵਨ ਦੇ ਵਿੱਚ ਕਿੰਨੀਆਂ ਕੁ ਗਲਤੀਆਂ ਹੋਈਆਂ ਨੇ, ਪਤਾ ਨਹੀਂ ਸੰਸਾਰਿਕ ਰੂਪ ਦੇ ਵਿੱਚ ਕਿੰਨੀਆਂ ਕੁ ਗਲਤੀਆਂ ਹੋ ਜਾਂਦੀਆਂ ਨੇ। ਇਹ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਕਲਗੀਆਂ ਵਾਲੇ ਦੇ ਚਰਨਾਂ ਦੇ ਵਿੱਚ ਅਰਦਾਸ ਕਰੋ। ਆ ਕੱਲ੍ਹ ਅੱਠਵੇਂ ਪਾਤਸ਼ਾਹ ਜੀ ਦਾ ਪ੍ਰਕਾਸ਼ ਦਿਹਾੜਾ ਲੰਘ ਕੇ ਗਿਆ ਨਾ, ਆਜੋ ਆਪਾਂ ਉਹਨਾਂ ਦੇ ਸੰਬੰਧ ਵਿੱਚ ਹੀ ਇਤਿਹਾਸ ਦੇ ਨਾਲ ਜੁੜੀਏ, ਕਿਉਂਕਿ ਜੇ ਆਪਾਂ ਇਤਿਹਾਸ ਪੜ੍ਹਦੇ ਹਾਂ, ਜੇ ਆਪਾਂ ਪੜ੍ਹੀਏ ਤਾਂ ਆਪਾਂ ਆਪਣੇ ਬੱਚਿਆਂ ਨੂੰ ਦੱਸ ਸਕਦੇ ਹਾਂ। ਤਾਂ ਕਿਤੇ ਜਾ ਕੇ ਆਪਣੇ ਬੱਚਿਆਂ ਨੂੰ ਸੋਹਣੀ ਸਿੱਖਿਆ ਜੇ ਆਪਾਂ ਕਿਤੇ ਇਤਿਹਾਸ ਪੜ੍ਹਦੇ ਹਾਂ, ਤੇ ਗੁਰੂ ਘਰ ਆ ਕੇ ਮੱਥਾ ਟੇਕ ਦੇਣੀਆਂ, ਉਹ ਨਾ ਟੇਕ। ਇਹ ਨਹੀਂ ਕਿਹਾ ਕਿ ਪਿਆਰਿਆ ਇਹ ਗੁਰੂ ਘਰ ਆ ਰਿਹਾ। ਭਾਈ ਪਿੰਦਰਪਾਲ ਸਿੰਘ ਦੇ ਬਚਨ ਇਹਨਾਂ ਤੋਂ ਪਹਿਲਾਂ ਮੈਂ ਦੱਸਣਾ ਕਿ ਪਾਤਸ਼ਾਹ ਜੀ ਭਾਈ ਪਿੰਦਰਪਾਲ ਸਿੰਘ ਕਹਿੰਦੇ ਨੇ ਜੇ ਕਹਿੰਦੇ ਘਰੋਂ ਕੋਈ ਚੱਲ ਰਿਹਾ ਨਾ, ਜੇ ਗੁਰੂ ਘਰ ਆ ਰਿਹਾ, ਉੱਥੋਂ ਜੋਦੜੀਆਂ ਸ਼ੁਰੂ ਕਰਦੇ ਕਿ ਪ੍ਰਮਾਤਮਾ ਤੇਰੇ ਦਰ ਤੇ ਆ ਰਿਹਾ, ਇਹਨਾਂ ਅੱਖਾਂ ਕੋਲੋਂ, ਇਹਨਾਂ ਜੀਭਾਂ ਕੋਲੋਂ, ਇਹਨਾਂ ਇਹ ਸਰੀਰ ਕੋਲੋਂ ਕੋਈ ਭੁੱਲ ਨਾ ਹੋਵੇ, ਪਾਤਸ਼ਾਹ ਮਾਫ ਕਰ। ਇਸ ਜ਼ਬਾਨ ਦੇ ਨਾਲ ਵਿੱਚੋਂ ਕੋਈ ਕਿਸੇ ਦਾ ਮਾੜਾ ਨਾ ਹੋਵੇ, ਨਾ ਕੋਈ ਮਾੜਾ ਹੋਇਆ ਹੋਵੇ, ਪਰਮਾਤਮਾ ਬਖਸ਼ ਦੇ।
ਇਹੋ ਜਿਹੀਆਂ ਅਰਦਾਸਾਂ ਕਰਦੇ ਗੁਰੂ ਘਰ ਆਓ, ਤੁਹਾਡਾ ਜੀਵਨ ਆਪੇ ਸਫਲ ਹੋ ਜਾਣਾ। ਘਰ ਦੇ ਵਿੱਚ ਜਿੰਨੇ ਵੀ ਦੁੱਖ ਨੇ ਫਿਰ ਸਾਰੇ ਕੱਟੇ ਜਾਣਗੇ। ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ। ਉਹ ਪਿਆਰਿਓ, ਪਰਮਾਤਮਾ ਦਾ ਨਾਮ ਜਪ ਕੇ ਤਾਂ ਸਾਰੇ ਦੁੱਖ ਦਲਿੱਦਰ ਦੂਰ ਹੋ ਜਾਂਦੇ ਨੇ। ਪਰ ਆਪਾਂ ਅੱਜ ਦੇ ਸਮੇਂ ਉਸ ਗੁਰਬਾਣੀ ਨੂੰ ਫਾਰਮੈਲਿਟੀ ਸਮਝਦੇ ਆ। ਠੀਕ ਹੈ ਜੀ, ਘਰੇ ਪਾਠ ਲਾਇਆ, ਬਾਬਾ ਜੀ ਪਾਠ ਕਰ ਗਏ, ਬਾਣੀ ਪੜ੍ਹ ਗਏ, ਪਰ ਪਿਆਰਿਓ ਮੈਂ ਜ਼ਿਆਦਾ।